ਅਕਾਲ ਜੀ, ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਸਬੀਆਈ ਤੋਂ ਬਾਅਦ ਇਸ ਸਰਕਾਰੀ ਬੈਂਕ ਨੇ ਵੀ ਆਰਕੌਮ ਅਨਿਲ ਅੰਬਾਨੀ ਨੂੰ ਐਲਾਨਿਆ ਧੋਖੇਬਾਜ਼। ਆਰ ਪਾਵਰ ਨੇ ਤੇ ਇਨਫਰਾ ਦੇ ਸ਼ੇਅਰ ਹੋਲਡਰਸ ਤੇ ਆਵੇਗੀ ਮੁਸੀਬਤ। ਭਾਰਤੀ ਸਟੇਟ ਬੈਂਕ ਤੋਂ ਬਾਅਦ ਬੈਂਕ ਆਫ ਇੰਡੀਆ ਨੇ ਵੀ ਦਿਵਾਲੀਆ ਦਿਵਾਲੀਆ ਹੋ ਚੁੱਕੀ ਰਿਲਾਇੰਸ ਕਮਿਊਨੀਕੇਸ਼ਨ ਦੇ ਲੋਨ ਖਾਤੇ ਨੂੰ ਧੋਖਾਧੜੀ ਵਾਲਾ ਐਲਾਨ ਦਿੱਤਾ ਹੈ ਤੇ ਇਸ ਮਾਮਲੇ 'ਚ ਕੰਪਨੀ ਦੇ ਸਾਬਕਾ ਡਾਇਰੈਕਟਰ ਅਨਿਲ ਅੰਬਾਨੀ ਦਾ ਨਾਂ ਵੀ ਲਿਖਿਆ ਹੈ। ਸ਼ੇਅਰ ਬਾਜ਼ਾਰ ਨੂੰ ਦਿੱਤੀ ਜਾਣਕਾਰੀ 'ਚ ਬੈਂਕ ਆਫ ਇੰਡੀਆ ਨੇ ਦੋ ਹਜ਼ਾਰ ਸੋਲਾਂ 'ਚ ਫੰਡ ਦੇ ਹੇਰਫੇਰ ਦਾ ਹਵਾਲਾ ਕੀਤਾ। ਸਰਕਾਰੀ ਬੈਂਕ ਬੀ ਓ ਆਈ ਨੇ ਅਗਸਤ ਦੋ ਹਜ਼ਾਰ ਸੋਲਾਂ 'ਚ ਰਿਲਾਇੰਸ ਕਮਿਊਨੀਕੇਸ਼ਨਜ਼ ਨੂੰ ਉਸਦੇ ਚਾਲੂ ਪੂੰਜੀਗਤ ਖਰਚ ਅਤੇ ਆਪਰੇਸ਼ਨਲ ਖਰਚ ਅਤੇ ਮੌਜੂਦਾ ਦੇਣਦਾਰੀਆਂ ਦੇ ਭੁਗਤਾਨ ਲਈ ਸੱਤ ਸੌ ਕਰੋੜ ਰੁਪਏ ਦਾ ਲੋਨ ਦਿੱਤਾ ਸੀ। ਰਿਲਾਇੰਸ ਕਮਿਊਨੀਕੇਸ਼ਨਜ਼ ਨੇ ਸ਼ੇਅਰ ਬਾਜ਼ਾਰ ਨੂੰ ਦਿੱਤੀ ਜਾਣਕਾਰੀ 'ਚ ਬੈਂਕ ਦੇ ਲੈਟਰ ਬਾਰੇ ਦੱਸਿਆ ਹੈ। ਇਸ ਦੇ ਅਨੁਸਾਰ ਅਕਤੂਬਰ ਦੋ ਹਜ਼ਾਰ ਸੋਲਾਂ 'ਚ ਜਾਰੀ ਕੀਤੀ ਗਈ ਸਵੀਕਾਰ ਕੀਤੀ ਰਕਮ ਦਾ ਅੱਧਾ ਹਿੱਸਾ ਇੱਕ ਐਫ ਡੀ 'ਚ ਨਿਵੇਸ਼ ਕੀਤਾ ਗਿਆ, ਜਿਸ ਦੀ ਲੋਨ ਦੀਆਂ ਸ਼ਰਤਾਂ ਮੁਤਾਬਕ ਇਜਾਜ਼ਤ ਸੀ। ਆਰਕੌਮ ਨੇ ਕਿਹਾ ਕਿ ਉਸ ਨੂੰ ਬਾਈ ਅਗਸਤ ਨੂੰ ਬੈਂਕ ਆਫ ਇੰਡੀਆ ਤੋਂ ਅੱਠ ਅਗਸਤ ਦਾ ਇੱਕ ਲੈਟਰ ਮਿਲਿਆ ਹੈ, ਜਿਸ ਵਿੱਚ ਬੈਂਕ ਵੱਲੋਂ ਕੰਪਨੀ ਅਨਿਲ ਧੀਰੂਭਾਈ ਅੰਬਾਨੀ ਅਤੇ ਮੰਜਰੀ ਅਸ਼ੋਕ ਕੱਕੜ ਨੇ ਲੋਨ ਖਾਤਿਆਂ ਨੂੰ ਧੋਖਾਧੜੀ ਦੇ ਰੂਪ ਵਿੱਚ ਵਰਗੀਕ੍ਰਿਤ ਕਰਨ ਦੇ ਫੈਸਲੇ ਦੀ ਜਾਣਕਾਰੀ ਦਿੱਤੀ। ਇਸ ਤੋਂ ਪਹਿਲਾਂ ਭਾਰਤੀ ਸਟੇਟ ਬੈਂਕ ਨੇ ਵੀ ਇਸ ਸਾਲ ਜੂਨ 'ਚ ਅਜਿਹਾ ਹੀ ਕੀਤਾ ਸੀ, ਜਿਸ ਵਿੱਚ ਲੋਨ ਦੀ ਸ਼ਰਤਾਂ ਦਾ ਉਲੰਘਣ ਕਰਦਿਆਂ ਲੈਣ ਦੇਣ ਕਰਕੇ ਬੈਂਕ ਦੇ ਫੰਡ ਦੀ ਦੁਰਵਰਤੋਂ ਦਾ ਦੋਸ਼ ਲਗਾਇਆ ਸੀ। ਐਸਬੀਆਈ ਦੀ ਸ਼ਿਕਾਇਤ ਦੇ ਬਾਅਦ ਕੇਂਦਰੀ ਜਾਂਚ ਬਿਊਰੋ ਨੇ ਸ਼ਨੀਵਾਰ ਨੂੰ ਰਿਲਾਇੰਸ ਕਮਿਊਨੀਕੇਸ਼ਨਜ਼ ਤੇ ਅੰਬਾਨੀ ਦੇ ਰਿਹਾਇਸ਼ ਨਾਲ ਜੁੜੇ ਕੰਪਲੈਕਸਾਂ ਦੀ ਤਲਾਸ਼ੀ ਲਈ। ਸੀਬੀਆਈ ਨੇ ਕਿਹਾ ਕਿ ਭਾਰਤੀ ਸਟੇਟ ਬੈਂਕ ਨੇ ਰਿਲਾਇੰਸ ਕਮਿਊਨੀਕੇਸ਼ਨਜ਼ ਅਤੇ ਅੰਬਾਨੀ, ਜੋ ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਦੇ ਛੋਟੇ ਭਰਾ ਹਨ, ਵੱਲੋਂ ਕਥਿਤ ਹੇਰਾਫੇਰੀ ਕਾਰਨ ਦੋ ਲੱਖ ਬਾਨਵੇਂ ਹਜ਼ਾਰ ਨੌ ਸੌ ਪੰਜ ਕਰੋੜ ਰੁਪਏ ਦੇ ਨੁਕਸਾਨ ਦਾ ਦਾਅਵਾ ਕੀਤਾ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।